ਭਾਈ ਬਾਬੂ ਜੀ, ਕੀ ਨਾਂ ਤੁਹਾਡਾ ਜੀ?
ਹਰਭਜਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਡੇਰਾ ਬਾਬਾ ਦਰਸ਼ਨ ਸਿੰਘ ਕਲੋਨੀ।
ਹਾਂਜੀ, ਕੀ ਗੱਲਬਾਤ ਹੋਈ ਸਾਰੀ?
ਸਾਨੂੰ 25 ਤਰੀਕ ਨੂੰ ਚੁੱਕਿਆ ਨਾ ਜੀ।
ਹਾਂਜੀ।
25 ਤਰੀਕ ਨੂੰ ਚੁੱਕਿਆ ਵਾ ਵੀ ਤੁਹਾਡੇ ਮੁੰਡੇ ਨੇ ਬੰਬ ਧਮਾਕਾ ਕੀਤਾ।
ਕਿਹੜੀ ਜਗ੍ਹਾ ਤੇ?
ਆ ਗੁਮਟਾਲੇ ਚੌਂਕੀ 'ਚ।
ਅੱਛਾ ਜੀ।
ਤੇ ਉਧਰੋਂ ਇਹਨਾਂ ਦਾ ਅਫਸਰ ਬੋਲਣ ਡਿਆ ਵੀ ਉਸੇ ਬੰਬ ਧਮਾਕਾ ਨਹੀਂ ਹੋਇਆ, ਰੈਜੀਟਰ ਫੜਿਆ ਵਾ।
ਤੁਹਾਡੇ ਮੁੰਡੇ ਦਾ ਨਾਂ ਕੀ ਸੀ?
ਮਨਦੀਪ ਸਿੰਘ।
ਅੱਛਾ ਜੀ।
ਹਾਂਜੀ, ਤੇ ਸਾਨੂੰ ਸ਼ੱਕ ਤੌਰ ਤੇ ਫਸਾਈ ਜਾਂਦੇ ਬੇਟਾ ਸਾਡਾ।
ਅੱਛਾ।
ਹਾਂਜੀ, ਤੇ ਮੁੜ ਕੇ ਸਾਨੂੰ ਇੱਥੋਂ ਲੈ ਗਏ 25 ਤਰੀਕ ਨੂੰ।
ਅੱਛਾ।
ਤੇ ਹਾਂਜੀ,
ਕਿਹੜੀ ਪੰਜੀ ਨੂੰ?
25 ਜਨਵਰੀ।
ਜਨਵਰੀ ਨੂੰ।
ਅੱਛਾ ਜੀ।
25 ਜਨਵਰੀ ਨੂੰ ਲੈ ਗਏ ਆ।
ਹਾਂਜੀ।
6 ਦਿਨ ਸਾਨੂੰ ਉੱਥੇ ਰੱਖਿਆ ਇਹਨਾਂ ਜੀ।
ਕਿੰਨਾ ਚਿਰ ਤੁਹਾਨੂੰ ਕਿੰਨਾ ਲੈ ਕੇ, ਕੌਣ ਲੈ ਗਿਆ ਤੁਹਾਨੂੰ?
ਸੀਆਈਏ ਸਟਾਫ ਵਾਲੇ। ਇੱਥੇ ਬੜਾ ਮਹਿਕਮਾ ਪਿਆ ਸੀ, ਤਿੰਨ ਚਾਰ ਜਨਾਨੀਆਂ ਸੀ, ਬੜਾ ਤਿੰਨ ਚਾਰ ਗੱਡੀਆਂ ਸੀ।
ਅੱਛਾ, ਤੇ ਕਿਹਨੂੰ ਕਿਹਨੂੰ ਘਰੋਂ ਖੜਿਆ ਤੁਹਾਡੇ?
ਇਹ ਮੈਂ ਇੱਕ ਮੈਨੂੰ ਖੜਿਆ ਸੀ ਤੇ ਤਿੰਨਾਂ ਮੇਰੀਆਂ ਨੂੰਹਾਂ ਨੂੰ ਤੇ ਇੱਕ ਗੁੜੀਆ 1.5 ਸਾਲ ਦੀ।
ਅੱਛਾ ਜੀ, ਫਿਰ ਕਿੰਨੇ ਦਿਨ ਤੁਹਾਨੂੰ ਰੱਖਿਆ ਉੱਥੇ?
6 ਦਿਨ ਰੱਖਿਆ ਜੀ।
ਤੇ ਕੋਈ ਤੁਹਾਡੇ ਤੇ ਪਰਚਾ ਪੁਰਚਾ ਵੀ ਦਰਜ?
ਨਹੀਂ ਜੀ, ਨਹੀਂ, ਕੋਈ ਪਰਚਾ ਨਹੀਂ ਦਰਜ ਕੀਤਾ।
6 ਦਿਨ ਤੁਹਾਨੂੰ ਹਿਰਾਸਤ 'ਚ ਰੱਖਿਆ ਹੈ ਤੇ ਤੁਹਾਡਾ ਮੁੰਡਾ ਉਸ ਵੇਲੇ ਕਿੱਥੇ ਸੀ?
ਸਾਡਾ ਮੁੰਡਾ ਪੈਲੀ 'ਚ ਗਿਆ ਸੀ।
ਅੱਛਾ ਜੀ, ਤੇ ਤੁਹਾਡੇ ਘਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਤੇ ਉਹ ਤੁਹਾਡੇ ਡੀਵੀਆਰ ਕਿੱਥੇ ਹੈ?
ਉਹ ਲੈ ਕੇ ਲਾਹ ਗਏ ਜੀ ਸਾਰਾ ਕੁਝ।
ਤੇ ਉਹ 'ਚ ਕੋਈ ਆਇਆ ਸਾਹਮਣੇ?
ਉਹ ਇਹਨਾਂ ਨੂੰ ਪਤਾ ਹੋਊ, ਇਹਨਾਂ ਦੇ ਹੁਣ ਇਹ ਦੱਸਣਗੇ ਨਾ ਵੀ ਕੀ ਆਇਆ ਵਿੱਚ।
ਹੁਣ ਤੁਹਾਡਾ ਮੁੰਡਾ ਕਿੱਥੇ ਹੈ?
ਸਾਡਾ ਮੁੰਡਾ ਹੁਣ ਸਾਨੂੰ ਸ਼ੱਕ ਆ ਵੀ ਇਹਨਾਂ ਚੁੱਕ ਲਿਆ ਵਾ। ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਮੁੰਡਾ ਇਹਨਾਂ ਦੇ ਕੋਲ ਆ ਕਿ ਜਾਂ ਕਿੱਧਰ ਆ, ਸਾਨੂੰ ਤੇ ਗਾਇਬ ਹੋਇਆ ਜੀ।
ਕਿ ਚੁੱਕਿਆ ਕਿੰਨੇ?
ਸੀਆਈਏ ਸਟਾਫ ਵਾਲਿਆਂ ਨੇ।
ਤੇ ਤੁਸੀਂ ਕੋਈ ਡੀ ਅਫਸਰ ਅਧਿਕਾਰੀ ਨੂੰ ਮਿਲੇ ਜਾਂ ਪੰਜਾਬ ਪੁਲਿਸ ਜਾਂ ਫਿਰ ਸਰਕਾਰ ਦੇ?
ਹਾਂਜੀ, ਇਹ ਚਿੱਠੀਆਂ ਚਿੱਠੀਆਂ ਕਢਾਈਆਂ ਜੀ। ਹਾਂਜੀ, ਹਾਂਜੀ, ਉਹਦਾ ਫੋਟੋ ਕਾਪੀਆਂ ਤੁਹਾਨੂੰ ਦੇ ਦਿੰਦੇ ਹਾਂ ਜੀ।
ਜਿਹੜੀ ਤੁਹਾਨੂੰ ਨਜਾਇਜ਼ ਹਿਰਾਸਤ 'ਚ ਰੱਖਿਆ ਉਹਦੇ ਵਾਸਤੇ ਤੁਸੀਂ ਅਦਾਲਤ ਤੇ ਗਏ ਜੇ, ਰਿਟ ਰੁਟ ਕੋਈ ਪਾਈ?
ਮੈਂ ਪਾਈ, ਰਿਟਾਂ ਪਾਈਆਂ।
ਕਿਹੜੀ ਜਗ੍ਹਾ ਤੇ ਪਾਈ?
ਹਾਂ, ਇਹ ਚੰਡੀਗੜ੍ਹ ਪਾਈਆਂ ਜੀ।
ਚੰਡੀਗੜ੍ਹ ਪਾਈ?
ਹਾਂਜੀ, ਹਾਂਜੀ।
ਕੋਈ ਜਵਾਬ ਆਇਆ ਉਹਦਾ ਅਜੇ ਕਿ ਨਹੀਂ?
ਇਹ ਤਰੀਕ ਹੈ ਮੇਰੇ ਹਿਸਾਬ ਨਾਲ 17 18 ਜੀ।
ਕੀ ਮੰਗ ਕੀ ਤੁਹਾਡੀ?
ਮੰਗ ਸਾਡਾ ਬੇਟਾ ਸਾਨੂੰ ਮਿਲਣਾ ਚਾਹੀਦਾ ਜੀ, ਪਤਾ ਲੱਗ ਜੇ।
ਕਿੰਨਾ ਚਿਰ ਹੋ ਗਿਆ ਬੇਟੇ ਨੂੰ ਗਏ ਨੂੰ?
ਹੁਣ ਡੇਢ ਮਹੀਨਾ ਹੀ ਹੋ ਗਿਆ ਜੀ ਹਿਸਾਬ ਨਾਲ, 28 ਤਰੀਕ ਦਾ ਪਿਛਲੀ ਦਾ ਗਿਆ ਜੀ।
ਤੇ ਗੱਲ ਕੀਤੀ ਜੇ, ਤੁਹਾਡਾ ਬੇਟਾ ਕੰਮ ਕੀ ਕਰਦਾ ਸੀ?
ਕੰਮ ਆਪਾਂ ਦੁਕਾਨਾਂ ਸ਼ੋਰੂਮ ਤੇ, ਇਹਦੇ ਚ ਪੈਲੀ ਦਾ ਕੰਮ ਕਰਦਾ ਜੀ। ਹਾਂਜੀ।
ਤੇ ਉਹ ਪੈਲੀ 'ਚ ਹੀ ਜਦੋਂ ਮੁੰਡਾ?
ਹਾਂਜੀ, ਪੈਲੀ 'ਚ ਜਦੋਂ ਰੇਡ ਹੋਈ ਪੈਲੀ 'ਚ ਹੀ।
ਅੱਛਾ।
ਹਾਂਜੀ।
ਠੀਕ। ਭਾਈ।
ਅਮਨਦੀਪ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਬਾਬੇ ਦਸੋਂ ਦੇ ਡੇਰੇ ਲਾਗੇ ਰਹਿਣ ਵਾਲੇ।
ਹਾਂਜੀ, ਕੀ ਗੱਲ ਹੋਈ ਸਾਰੀ?
ਸਰ, ਕੁਝ ਨਹੀਂ ਹੋਇਆ, ਇਹਨਾਂ ਨੇ ਆਣ ਕੇ ਸਾਡੇ ਘਰੇ ਰੇਡ ਮਾਰੀ ਆ।
ਕਿਹੜੀ ਪੁਲਿਸ ਨੇ?
ਹਾਂਜੀ, ਮਾਲ ਮੰਡੀ ਵਾਲੇ।
ਅੱਛਾ ਜੀ।
ਇਹਨਾਂ ਨੇ ਰੇਡ ਮਾਰੀ, ਤਿੰਨਾਂ ਸਾਨੂੰ, ਤਿੰਨਾਂ ਦਰਾਣੀ ਜਠਾਣੀ ਸਾਨੂੰ ਲੈ ਗਏ, ਸਾਡੇ ਡੈਡੀ ਨੂੰ ਵੀ ਲੈ ਗਏ। ਉਹਨਾਂ ਨੇ ਹਫਤਾ ਰੱਖਿਆ ਸਾਨੂੰ ਉੱਥੇ। ਸਾਨੂੰ ਪੁੱਛਦੇ ਮਨਦੀਪ ਕਿੱਥੇ ਆ, ਤੇ ਅਸੀਂ ਕਿਹਾ ਸਾਨੂੰ ਮਨਦੀਪ ਦਾ ਨਹੀਂ ਪਤਾ ਕਿੱਥੇ ਆ।
ਮਨਦੀਪ ਕੌਣ ਜੇ?
ਮਨਦੀਪ ਮੇਰਾ ਹਸਬੈਂਡ ਆ।
ਕਾਹਦੀ ਗੱਲਾਂ ਤੋਂ ਤੁਹਾਨੂੰ ਚੁੱਕ ਕੇ ਲੈ ਕੇ, ਕਾਹਦੀ ਗੱਲੋਂ ਗਏ?
ਸਰ, ਇਹ ਕਹਿੰਦੇ ਕਿ ਗੁਮਟਾਲੇ ਚੌਂਕੀ ਉੱਥੇ ਬੰਬ ਧਮਾਕਾ ਹੋਇਆ ਹੈ। ਤਾਂ ਅਸੀਂ ਕਿਹਾ ਸਰ, ਸਾਨੂੰ ਕੋਈ ਜਾਣਕਾਰੀ ਨਹੀਂ ਪਤਾ, ਇਹਦਾ ਬਾਰੇ ਕੁਝ ਨਹੀਂ ਪਤਾ ਹੈਗਾ। ਕਹਿੰਦੇ ਪਤਾ ਹੈ ਕਿ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਬਾਅਦ ਚ ਸਰ ਸਾਨੂੰ ਮੇਰੇ ਹਸਬੈਂਡ ਦਾ ਪੁੱਛਦੇ ਮਨਦੀਪ ਕਿੱਥੇ, ਕਿ ਸਰ ਪੈਲੀ 'ਚ ਆ, ਤੇ ਇਹਨਾਂ ਨੇ ਉੱਥੇ ਰੇਡ ਮਾਰ ਦਿੱਤੀ ਆ। ਤੇ ਉੱਥੇ ਉਹਦੇ ਮਗਰ ਭੱਜੇ ਆ, ਫਿਰ ਉਹਨੂੰ ਫੈਲ ਵੀ ਕੀਤੇ ਸਰ ਇਹਨਾਂ ਨੇ, ਫੈਲ ਕੀਤੇ, ਸਾਨੂੰ ਹਜੇ ਤੱਕ ਨਹੀਂ ਪਤਾ ਉਹ ਕਿੱਥੇ ਆ, ਕਿੱਥੇ ਨਹੀਂ ਆ। ਡੇਢ ਮਹੀਨਾ ਹੋ ਗਿਆ, ਇਹਨਾਂ ਦੇ ਕੋਲ ਹੀ ਆ, ਤੁਹਾਨੂੰ ਦੱਸਣ ਨਹੀਂ ਦੇ ਆ।
ਤੁਹਾਨੂੰ ਪੁਲਿਸ ਨੇ ਕਿੰਨੇ ਦਿਨ ਤੇ ਕਿਹੜੀ ਤਰੀਕ ਨੂੰ ਫੜਿਆ ਸੀ?
ਸਾਨੂੰ ਸਰ 25 ਤਰੀਕ, 25 ਜਨਵਰੀ ਨੂੰ ਖੜਿਆ ਇਹ।
ਤੇ ਛੱਡਿਆ ਕਦੋਂ?
ਛੱਡਿਆ ਸਾਨੂੰ 31 ਜਨਵਰੀ ਨੂੰ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਕਿ ਮੇਰੇ ਹਸਬੈਂਡ ਨੂੰ ਜਿੱਥੇ ਵੀ ਹੈਗਾ ਪਤਾ ਲਾਓ, ਕਿੱਥੇ ਆ, ਕਿੱਥੇ ਨਹੀਂ ਆ।
ਤੁਸੀਂ ਕੋਈ ਉੱਚ ਅਧਿਕਾਰੀ ਜਾਂ ਮੰਤਰੀ ਨੂੰ ਮਿਲੇ ਜੇ?
ਹਾਂਜੀ ਸਰ, ਨਹੀਂ, ਕਿਸੇ ਨੂੰ ਨਹੀਂ ਮਿਲੇ।
ਕਿਸੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ ਅਜੇ ਤੱਕ?
ਰਿਟ ਪਾਈ ਸਰ।
ਔਜਲਾ ਔਜਲਾ ਕੋਰਟ 'ਚ।
ਹਾਂਜੀ, ਤੁਸੀਂ ਮਿਲੇ ਕਿਸੇ ਨੂੰ ਜੀ?
ਸਰ ਨਹੀਂ, ਅਸੀਂ ਰਿਟ ਪਾਈ ਆ, ਚਿੱਠੀਆਂ ਪਾਈਆਂ ਹੈ, ਪਰ ਸਾਨੂੰ ਕੋਈ ਜਵਾਬ ਨਹੀਂ ਮਿਲਣ ਡਿਆ ਉਹਦਾ।
ਰਿਟ ਕਿਹੜੀ ਜਗ੍ਹਾ ਪਾਈ ਜੀ?
ਚੰਡੀਗੜ੍ਹ ਸਰ ਪਾਈ ਅਸੀਂ ਰਿਟ।
ਤੇ ਕੋਈ ਜਵਾਬ ਆਇਆ ਉਹਦਾ?
ਨਹੀਂ ਸਰ, ਹਜੇ ਕੋਈ ਜਵਾਬ ਨਹੀਂ ਮਿਲਿਆ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਹਿੰਦੇ ਕਿ ਮੇਰਾ ਘਰ ਵਾਲਾ ਜਿੱਥੇ ਵੀ ਹੈਗਾ, ਛੋਟੇ ਛੋਟੇ ਉਹਦੇ ਬੱਚੇ ਆ ਤੇ ਸਾਨੂੰ ਪਤਾ ਲੱਗੇ ਕਿੱਥੇ ਆ। ਇਹਨਾਂ ਕੋਲ ਹੀ ਆ ਸਰ, ਇਹ ਦੱਸਣ ਨਹੀਂ ਦੇ ਹੁਣ ਸਾਨੂੰ, ਇਹਨਾਂ ਦੇ ਕੋਲ ਹੀ ਆ।
ਕੀ ਕੰਮ ਕੀ ਕਰਦਾ ਸੰਦੀਪ?
ਮਨਦੀਪ ਸਰ ਕੁਛ ਨਹੀਂ, ਸ਼ੋਰੂਮ ਤੇ ਬਹਿੰਦੇ ਆ ਜਾਂ ਪੈਲੀ ਦਾ ਖੇਤੀਬਾੜੀ ਦਾ ਕਰਦੇ ਆ।
ਜਿਸ ਦਿਨ ਬੰਬ ਧਮਾਕਾ ਹੋਇਆ ਉਸ ਦਿਨ ਕਿੱਥੇ ਸੀ ਉਹ?
ਉਦਣ ਵੀ ਸਰ ਇੱਥੇ ਦੁਕਾਨ ਤੇ ਬੈਠੇ ਸੀ।
ਹਾਂਜੀ।
ਕਿਤੇ ਨਹੀਂ ਗਏ, ਘਰੇ ਹੀ ਦੁਕਾਨ ਤੇ ਬੈਠੇ ਸੀ ਆਪਣੇ ਬੱਚਿਆਂ ਕੋਲ।
ਤੁਹਾਡੇ ਘਰ ਸੀਸੀਟੀਵੀ ਕੈਮਰੇ ਵੀ ਲੱਗੇ ਨੇ?
ਹਾਂਜੀ ਸਰ, ਸਾਡੇ ਕੈਮਰੇ ਲੱਗੇ ਆ, ਇਹਨਾਂ ਦੇ ਕੋਲ ਹੀ ਆ ਕੈਮਰੇ।
ਠੀਕ।